ਜਿੰਨੇ ਵੀ ਬਾਪੂ ਬਲਕੌਰ ਸਿੰਘ ਨੂੰ ਪਿਆਰ ਕਰਦੇ ਨੇ, ਕਮੈਂਟ ਜ਼ਰੂਰ ਕਰਨਾ। ਜਿੰਨੇ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਜਿੰਨੇ ਵੀ ਸਰੋਤੇ ਪਿਆਰ ਕਰਦੇ ਨੇ, ਛੋਟੇ ਚਾਹੇ ਵੱਡੇ, ਬੱਚੇ ਚਾਹੇ ਬਜ਼ੁਰਗ, ਇਹ ਤੁਹਾਡੀਆਂ ਅਸੀਸਾਂ ਦੇ ਸਦਕਾ ਹੀ ਇਹ ਹੋ ਚੁੱਕਿਆ ਹੈ। ਕਹਿ ਸਕਦੇ ਹਾਂ ਕਿ ਬਾਪੂ ਬਲਕੌਰ ਸਿੰਘ ਦੇ ਘਰ ਅੱਜ ਮੁੜ ਕੇ ਖੁਸ਼ੀਆਂ ਉਹਨਾਂ ਦੇ ਵਿਹੜੇ ਵਿੱਚ ਵਾਪਸ ਆ ਗਈਆਂ ਨੇ ਮੁੜ ਕੇ। Waheguru ji ਨੇ ਖੁਸ਼ੀਆਂ ਦੇ ਰੂਪ ਦੇ ਵਿੱਚ ਪੁੱਤਰ ਦੀ ਦਾਤ ਬਖਸ਼ੀ ਹੈ। ਹਾਂਜੀ ਦੋਸਤੋ, ਆਜੋ ਜੀ live ਤੇ। ਕਾਫੀ ਸਮੇਂ ਮਗਰੋਂ ਅੱਜ ਦੋਸਤੋ ਮੈਂ ਹੋਇਆ live ਤੇ ਮੈਂ ਸੋਚਿਆ ਕਿ ਅੱਜ ਪਤਾ ਲੱਗਿਆ ਬਾਪੂ ਬਲਕੌਰ ਸਿੰਘ ਦੇ ਘਰਾਂ 'ਚ ਮੁੜ ਤੋਂ ਖੁਸ਼ੀਆਂ ਆਈਆਂ ਨੇ ਵਾਪਸ, ਪੁੱਤਰ ਨੇ ਲਿਆ ਜਨਮ। ਹਾਂਜੀ, ਆ ਜਾਓ ਦੋਸਤੋ, live ਤੇ ਆ ਜਾਓ ਜੀ, live ਤੇ। ਹਾਂਜੀ, ਜਿਹੜੇ ਵੀ ਵੀਰ ਭੈਣ ਭਰਾ live ਤੇ ਜੁੜ ਰਹੇ ਨੇ, ਕਮੈਂਟ ਜ਼ਰੂਰ ਕਰੋ ਜੀ। ਜਿਹੜੇ ਤੁਹਾਡੇ ਕਮੈਂਟ ਨੇ, ਸਾਡੇ ਲਈ ਘਿਓ ਖਿਚੜੀ ਵਰਗਾ ਕੰਮ ਕਰਦੇ ਨੇ ਇਹ। ਜੇਕਰ ਤੁਸੀਂ ਲਾਈਕ ਜਾਂ ਕਮੈਂਟ ਕਰੋਗੇ ਨਾ, ਉਸ ਦੇ ਨਾਲ ਜਿਹੜੀ ਮੇਰੀ ਵੀਡੀਓ ਆ ਕੋਈ ਵੀ ਤੁਹਾਡੇ ਤੱਕ ਪਹੁੰਚਦੀ ਰਹੇਗੀ। ਮੈਂ ਕੋਸ਼ਿਸ਼ ਕਰਦਾ ਹਾਂ ਕਿ ਅੱਗੇ ਤੋਂ ਚੰਗੀ ਵੀਡੀਓ ਬਣਾਈਏ, ਹੈ ਨਾ, ਵਧੀਆ ਤੁਹਾਡੇ ਤੱਕ ਪਹੁੰਚਾਈਏ ਵੀਡੀਓ। ਦੇਖੋ, ਬਹੁਤ ਮਿਹਨਤ ਆਉਂਦੀ ਆ ਵੀਡੀਓ ਬਣਾਉਣ ਤੇ, ਦੂਰ ਦੂਰ ਤੱਕ ਜਾਣਾ ਪੈਂਦਾ ਹੈ, ਹੈ ਨਾ। ਤੇ ਹੁਣ ਅੱਜ ਕੱਲ੍ਹ ਜਿਹੜਾ ਮੀਡੀਆ ਦਾ ਜ਼ਮਾਨਾ ਹੈ, ਦੌਰ ਚੱਲਦਾ ਮੀਡੀਆ ਦਾ। ਹੁਣ ਕਈ ਤਰ੍ਹਾਂ ਦੇ ਲੋਕ ਅੱਜ ਕੱਲ੍ਹ ਵੀਡੀਓ ਪਾਉਂਦੇ ਨੇ YouTube ਤੇ, Facebook ਤੇ, Instagram ਤੇ, ਪਰ ਚੰਗੀਆਂ ਵੀਡੀਓ ਪਾਓ, ਕਿਉਂਕਿ ਇਹ ਸਾਡੇ ਬੱਚਿਆਂ ਨੇ ਵੀ ਪਰਿਵਾਰ ਦੇ ਵਿੱਚ ਬੈਠ ਕੇ ਦੇਖਣੀ ਹੁੰਦੀ ਹੈ ਨਾ ਵੀਡੀਓ। ਇਹੋ ਜਿਹੀਆਂ ਵੀਡੀਓ ਪਾਓ ਜਿਹੜਾ ਸਾਰਾ ਪਰਿਵਾਰ ਦੇਖ ਸਕੇ। ਤੇ ਅੱਜ ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਮੈਂ ਬਹੁਤ ਹੀ ਖੁਸ਼ੀ ਹੋਈ ਅੱਜ ਮੈਨੂੰ, ਜਦੋਂ ਪਤਾ ਲੱਗਿਆ ਕਿ ਬਾਪੂ ਬਲਕੌਰ ਸਿੰਘ ਦੇ ਘਰਾਂ ਇੱਕ ਬੱਚੇ ਨੇ ਜਨਮ ਲਿਆ, ਬੇਟੇ ਨੇ ਜਨਮ ਲਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਹ ਕਰਿਸ਼ਮਾ ਹੋਇਆ ਏ। ਜਿਹੜੇ ਤੁਹਾਡੀਆਂ ਅਸੀਸਾਂ ਨੇ, ਤੁਹਾਡੀਆਂ ਦੁਆਵਾਂ ਨੇ, ਇਹਨਾਂ ਦੀ ਬਦੌਲਤ ਹੋਇਆ ਜੀ ਜੋ ਕੁਛ ਹੋਇਆ ਏ। ਜਿੰਨੇ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਜਿੰਨੇ ਵੀ ਸਰੋਤੇ, ਭੈਣ ਭਰਾ, ਬੱਚੇ, ਹੈ ਨਾ, ਬਜ਼ੁਰਗ, ਛੋਟੇ ਵੱਡੇ, ਸਾਰੇ ਹੀ ਹਾਂਜੀ, ਜਿੰਨੇ ਵੀ ਸਾਰੇ ਹੀ ਪਿਆਰ ਕਰਦੇ ਨੇ, ਕਮੈਂਟ ਜ਼ਰੂਰ ਕਰਨਾ। ਜਿਹੜੇ ਕਮੈਂਟ ਨੇ ਨਾ, ਇਹ ਤੁਸੀਂ ਕਮੈਂਟ ਦੇ ਰੂਪ ਦੇ ਵਿੱਚ ਵਧਾਈਆਂ ਦੇ ਸਕਦੇ ਹੋ, ਵਧਾਈਆਂ ਦੇ ਰੂਪ ਦੇ ਵਿੱਚ ਯਾਨੀ ਕਿ ਕਮੈਂਟ ਕਰ ਸਕਦੇ ਹੋ। ਕਮੈਂਟ ਰਾਹੀਂ ਪਤਾ ਲੱਗ ਜਾਵੇਗਾ ਕਿਹੜੇ ਕਿਹੜੇ ਭੈਣ ਭਰਾ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦੇ ਅੱਜ ਘਰਾਂ ਮੁੜ ਤੋਂ ਖੁਸ਼ੀਆਂ ਆ ਗਈਆਂ ਨੇ ਵਾਪਸ। ਉਹਨਾਂ ਦੇ ਵਿਹੜੇ ਦੇ ਵਿੱਚ ਚਹਿਲ ਪਹਿਲ ਹੋ ਗਈ ਹੈ ਸ਼ੁਰੂ। ਕੋਸ਼ਿਸ਼ ਕਰਾਂਗੇ ਕਿ ਥੋੜ੍ਹੇ ਜਿੰਨਾ ਛੇਤੀ ਹੋ ਸਕੇ ਕਿ ਤੁਹਾਨੂੰ ਉਹਨਾਂ ਦੇ ਘਰਾਂ ਪਹੁੰਚ ਕੇ ਉਹ ਬੱਚੇ ਨੂੰ ਦਿਖਾਈਏ ਨਾ, ਜਿਹਨੇ ਜਨਮ ਲਿਆ ਏ, ਜਿਹੜੇ ਬੇਟੇ ਨੇ ਜਨਮ ਲਿਆ। ਕਹਿ ਸਕਦੇ ਹਾਂ ਕਿ ਉਹ ਸਿੱਧੂ ਮੂਸੇਵਾਲਾ ਹੀ ਵਾਪਸ ਆ ਗਿਆ ਏ। ਦੇਖੋ, ਕਿਰਪਾ ਹੋ ਗਈ ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ। ਜੇਕਰ ਉਸ ਦੀ ਕਿਰਪਾ ਹੋ ਜਾਵੇ, ਕੀ ਨਹੀਂ ਹੋ ਸਕਦਾ ਹੈਗਾ। ਬਾਕੀ ਜਿਹੜੇ ਤੁਹਾਡਾ ਸਰੋਤਿਆਂ ਦਾ, ਭੈਣ ਭਰਾਵਾਂ ਦਾ, ਜਿੰਨੇ ਵੀ ਨਾ ਹੈ ਨਾ, ਇਹਨਾਂ ਦਾ ਪਿਆਰ ਆ, ਅਸੀਸਾਂ ਨੇ, ਦੁਆਵਾਂ ਨੇ, ਇਹ ਰੰਗ ਲਿਆਉਂਦੀਆਂ ਨੇ। ਜਿਹੜੀਆਂ ਅਸੀਸ ਆ, ਇਹ ਤਾਰ ਦਿੰਦੀ ਆ ਇਨਸਾਨ ਨੂੰ, ਦੁਆ ਤਾਰ ਦਿੰਦੀ ਆ, ਕਿਉਂਕਿ ਇਹ ਤੁਹਾਡੀ ਦੁਆ ਸਦਕੇ ਹੀ ਅੱਜ ਇਹ ਹੋਇਆ ਏ। ਹਾਂਜੀ, ਕਰੋ ਜੀ ਕਮੈਂਟ।